ਹੁਣ ਤੁਹਾਨੂੰ ਬੱਚਿਆਂ ਦੇ ਪ੍ਰੀਮੀਅਮ ਟੌਏ ਲੈਣ ਵਾਸਤੇ ਦਿੱਲੀ ਮੁੰਬਈ ਜਾਣ ਦੀ ਲੋੜ ਨਹੀਂ ਹੈ, ਲੁਧਿਆਣੇ ਜਾਣ ਦੀ ਲੋੜ ਨਹੀਂ ਹੈ, ਤੁਹਾਨੂੰ ਗੜ੍ਹਸ਼ੰਕਰ ਦੇ ਵਿੱਚ ਹੀ ਮਿਲ ਜਾਣਗੇ। ਜੇ ਤੁਹਾਡਾ ਗੁਰਨੂਰ ਆ ਗਿਆ ਫਸਟ ਤੇ ਉਹਨੇ ਤੁਸੀਂ ਲੈ ਕੇ ਦੇ ਸਕਦੇ ਹੋ ਆ ਬੈਟਰੀ ਵਾਲੀ ਬਾਈਕ, ਜਿਹੜੀ ਕਿ ਬੜੀ ਵਧੀਆ ਚੱਲਦੀ ਹੈ, ਜਿਹਦੇ ਵਿੱਚ ਬਲੂਟੁੱਥ, ਹਾਰਨ, Song ਸਭ ਕੁਝ ਚੱਲੂਗਾ। ਨਾਲੇ ਇਹਦਾ ਕੋਈ ਲਾਇਸੈਂਸ ਨਹੀਂ ਬਣਵਾਉਣਾ ਪੈਂਦਾ ਤੁਹਾਨੂੰ। ਇਹ ਘਰ ਦੇ ਵਿੱਚ ਝੂਟੇ ਲਏਗਾ, ਮਜ਼ੇ ਲਏਗਾ, ਬਾਹਰ ਜਵਾਕਾਂ ਨਾਲ ਖੇਡਣ ਨਹੀਂ ਜਾਊਗਾ, ਘਰੇ ਹੀ ਖੇਡੂਗਾ। ਠੀਕ ਹੈ, ਤੁਸੀਂ ਇਹਦੀ ਲੁੱਕ ਦੇਖ ਸਕਦੇ ਹੋ ਕਿੰਨੀ ਵਧੀਆ, ਜਿੱਦਾਂ ਤੁਸੀਂ ਫਿਲਮਾਂ ਦੇ ਵਿੱਚ ਦੇਖਦੇ ਹੋ ਰੇਸਰ ਬਾਈਕ ਹੁੰਦੇ ਆ, ਉਦਾਂ ਦੀ ਬਾਈਕ ਆ। ਸੇਮ ਡਿਜ਼ਾਈਨ ਆ, ਸੇਮ ਲੁੱਕ ਆ, ਬ੍ਰੇਕਾਂ ਬਰੂਕਾਂ ਸਭ ਕੁਝ ਲੱਗੀਆਂ ਹੋਈਆਂ ਨੇ। ਇਹ ਤੁਹਾਨੂੰ ਸਭ ਤੋਂ ਘੱਟ ਰੇਟ ਦੇ ਵਿੱਚ ਮਿਲ ਜੂਗਾ ਗੜ੍ਹਸ਼ੰਕਰ ਦੇ ਵਿੱਚ। ਇੱਕ ਸਪੈਸ਼ਲ ਆਫਰ, ਜਿਹੜਾ ਵੀ ਸਾਡੀ ਇਸ ਵੀਡੀਓ ਨੂੰ ਸਭ ਤੋਂ ਵੱਧ ਸ਼ੇਅਰ ਕਰੇਗਾ, ਪਹਿਲੇ ਦਸ ਬੰਦਿਆਂ ਨੂੰ ਮੌਨਸਟਰ ਕਾਰ ਬਿਲਕੁਲ ਫ੍ਰੀ ਮਿਲੇਗੀ, ਭਾਵੇਂ ਤੁਹਾਡੇ ਕੋਲ ਸਮਾਨ ਲਵੇ ਜਾਂ ਨਾ ਲਵੇ।
ਬਿਲਕੁਲ ਬਿਲਕੁਲ, ਮਾਊਂਟੇਨ ਕਾਰ ਫ੍ਰੀ ਦਿੱਤੀ ਜਾਏਗੀ ਭਾਜੀ। ਇਹ ਦਾ ਗੱਡੀ ਆ, ਸੱਤਰ ਕਿਲੋ weight capacity ਇਹਦੀ, ਠੀਕ ਹੈ ਜੀ। ਇਲੈਕਟ੍ਰੋਨਿਕ ਹੈ ਸਾਰੀ, ਫੁੱਲੀ ਫੋਰ ਬਾਈ ਫੋਰ ਮੋਟਰਸ ਇਹਦੀਆਂ।
ਠੀਕ ਹੈ।
ਠੀਕ ਹੈ, ਇੱਕ ਪੰਜਵੀਂ ਸਟੀਅਰਿੰਗ ਚ ਮੋਟਰ ਹੈ।
ਹੂੰ ਹੂੰ
ਮਿਊਜ਼ਿਕ, ਆਕਸ, ਬਲੂਟੁੱਥ ਸਭ ਕੁਝ ਚੱਲਦਾ ਇਹਦੇ ਵਿੱਚ। ਸੱਤਰ ਕਿਲੋ weight capacity ਹੈ ਇਹਦੀ।
ਯਾਰ, ਇਹ ਖਿਡੌਣਾ ਕਾਹਦਾ, ਥਾਰ ਹੀ ਹੈ ਇਹ ਤਾਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ।
ਸਹੁਰੇ ਦੀ ਲਾਲ ਮਰੂਤੀ ਵਾਲਾ ਗਾਣਾ ਤੁਸੀਂ ਸੁਣਿਆ ਸੀ, ਹੁਣ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਦੇ ਸਕਦੇ ਹੋ ਲਾਲ ਰੰਗ ਦੀ ਵਿੰਟੇਜ ਗੱਡੀ।
ਮਾਰਕੀਟ 'ਚ ਘੱਟੋ ਘੱਟ ਜੀ ਇਹ ਮਿਲਣੀ ਤੁਹਾਨੂੰ ਦਸ ਹਜ਼ਾਰ ਦੀ, ਸਾਡੇ ਕੋਲ ਮਿਲੇਗੀ ਸਿਰਫ ਸਿਰਫ ਤੋਂ ਸਿਰਫ ਪੈਂਹਠ ਸੌ ਰੁਪਏ 'ਚ। ਹਲੋ ਭਾਜੀ, ਬੱਚੇ ਦੀ ਸਕੂਟੀ ਇਹ ਹੈਗੀ ਜੀ, ਤੀਹ ਕਿਲੋ weight capacity starting ਆ, ਇਹਦੀ ਲਾਈਟਿੰਗ ਹੈ, ਠੀਕ ਹੈ ਜੀ। ਇਹਦੇ ਵਿੱਚ ਮਿਊਜ਼ਿਕ, ਬਲੂਟੁੱਥ ਵਗੈਰਾ।
ਭਾਜੀ, ਇੰਨੇ ਫੀਚਰ ਹੈ ਤਾਂ ਮਹਿੰਗੀ ਬੜੀ ਹੋਣੀ ਹੈ।
ਉਹ ਨਹੀਂ ਭਾਜੀ, ਕਿੱਥੇ ਮਹਿੰਗੀ ਆ, ਇਹਦਾ ਪੱਚੀ ਸੌ ਰੁਪਏ ਤੋਂ ਸਟਾਰਟਿੰਗ ਹੈ ਸਾਰੀਆਂ।
ਇਹ ਹੈ ਮੌਨਸਟਰ ਟਰੈਕਟਰ। ਇਹਦੇ ਤੋਂ ਤੁਸੀਂ ਆਪਣੇ ਬੱਚਿਆਂ ਨੂੰ ਬਿਠਾ ਸਕਦੇ ਹੋ ਤਾਂ ਰਿਮੋਟ ਦੇ ਨਾਲ ਉਹਨਾਂ ਨੂੰ ਕੰਟਰੋਲ ਕਰ ਸਕਦੇ ਹੋ। ਜੇ ਤੁਸੀਂ ਚੱਲੇ ਹੋ ਸੈਰ ਕਰਨ ਤੇ ਨਾਲ ਆਪਣੇ ਬੱਚਿਆਂ ਨੂੰ ਇਹ 'ਚ ਬਿਠਾਓ, ਰਿਮੋਟ ਨਾਲ ਕੰਟਰੋਲ ਕਰਦੇ ਹੋਏ ਜਾਓ, ਤੁਹਾਡੀ ਹੋ ਜੂਗੀ ਸੈਰ ਤੇ ਬੱਚਿਆਂ ਨੂੰ ਆ ਜਾਊਗਾ ਮਜ਼ਾ। ਬੱਚਿਆਂ ਨੂੰ ਡੇਢ ਡੇਢ ਲੱਖ ਰੁਪਏ ਦੇ ਆਈਫੋਨ ਲੈਣ ਦੀ ਬਜਾਏ ਤੁਸੀਂ ਇਦਾਂ ਦੇ ਟੌਏ ਲੈ ਕੇ ਦਿਓ, ਸਾਰਾ ਦਿਨ ਉਹ ਇੰਜੋਏ ਵੀ ਕਰਨਗੇ, ਨਾਲੇ ਉਹਨਾਂ ਦੀ ਸਿਹਤ ਵੀ ਖਰਾਬ ਨਹੀਂ ਹੋਊਗੀ। ਜਦੋਂ ਜੀ ਕੀਤਾ ਉਹ ਸੌਂ ਜਾਣਗੇ, ਜਦੋਂ ਜੀ ਕੀਤਾ ਉਹ ਖੇਡਣ ਲੱਗ ਪੈਣਗੇ। ਮੋਬਾਈਲ ਵੇਖਣਗੇ, ਖਰਾਬ ਹੋਣਗੇ, ਅੱਖਾਂ ਖਰਾਬ ਹੋਣਗੀਆਂ, ਪਰ ਇਹਨਾਂ ਦੇ ਨਾਲ ਜਦੋਂ ਖੇਡਣਗੇ ਤੁਸੀਂ ਵੀ ਦੇਖ ਕੇ ਖੁਸ਼ ਹੋਵੋਗੇ, ਉਹਨਾਂ ਦੇ ਤਾਂ ਖੁਸ਼ ਹੋਣਾ ਹੀ ਹੈ। ਜੇ ਤੁਹਾਡਾ ਡੁੱਗੂ ਜਾਂ ਚੀਕੂ ਕਰਦਾ ਜਿੱਦ ਬਾਈਕ ਤੇ ਝੂਟੇ ਲੈਣ ਵਾਸਤੇ ਤੁਹਾਡੇ ਨਾਲ, ਹੁਣ ਤੁਹਾਨੂੰ ਨਾਲ ਬਿਠਾਉਣ ਦੀ ਲੋੜ ਨਹੀਂ ਹੈ, ਉਹਨੂੰ ਹੀ ਬਾਈਕ ਲੈ ਦਿਓ। ਬਾਈਕ ਦੇਖੋ ਕਿੰਨੀ ਸ਼ਾਨਦਾਰ ਹੈ, ਬੈਟਰੀ ਤੇ ਚੱਲਦੀ ਹੈ, ਇਹਦੇ ਵਿੱਚ ਬਲੂਟੁੱਥ ਹੈ, ਮਿਊਜ਼ਿਕ ਹੈ, ਇਹਦੇ ਨਾਲ ਤੁਸੀਂ ਉਹਨੂੰ ਝੂਟੇ ਦੇ ਸਕਦੇ ਹੋ। ਝੂਟੇ ਆਪ ਹੀ ਲਏਗਾ, ਤੁਹਾਨੂੰ ਝੂਟੇ ਦੇਣ ਦੀ ਲੋੜ ਨਹੀਂ ਪੈਣੀ, ਨਾ ਤੁਹਾਨੂੰ ਪਰੇਸ਼ਾਨ ਕਰੇ, ਸਾਰਾ ਦਿਨ ਇੰਜੋਏ ਕਰੇਗਾ। ਗੱਡੀ ਦੀ ਲੁੱਕ ਦੇਖ ਲਓ ਕਿੰਨੀ ਵਧੀਆ, ਪ੍ਰੋਪਰ ਮੋਟਰਸਾਈਕਲ ਤਰ੍ਹਾਂ ਬਣਿਆ ਹੋਇਆ। ਤੇ ਇਹਦਾ ਰੇਟ ਦੱਸਾਂ, ਸਭ ਤੋਂ ਘੱਟ ਰੇਟ ਨੇ, ਭਾਵੇਂ ਤੁਸੀਂ ਦਿੱਲੀ ਤੋਂ ਪਤਾ ਕਰ ਲਿਓ, ਲੁਧਿਆਣੇ ਤੋਂ ਪਤਾ ਕਰ ਲਿਓ, ਜਿੱਥੋਂ ਜੀ ਕਰਦਾ ਪਤਾ ਕਰ ਲਿਓ, ਗੜ੍ਹਸ਼ੰਕਰ ਤੇ ਇਹਦੇ ਨਾਲ ਦੇ ਰੇਟ ਤੁਹਾਨੂੰ ਕਿਤੇ ਨਹੀਂ ਮਿਲਣੇ।
ਮਾਊਂਟੇਨ ਕਾਰ ਆ ਜਾਏਗੀ, ਇਹਦੇ ਚ ਬਾਈਕ ਵੀ ਹੈਗੀ ਆਪਣੇ ਕੋਲ, ਛੋਟੇ ਬੱਚਿਆਂ ਦੇ ਬੇਬੀ ਟੌਏ ਵੀ ਹੈਗਾ, ਆ ਰੇਲ ਗੱਡੀ ਵੀ ਹੈਗੀ ਆਪਣੇ ਕੋਲ। ਹਰੇਕ ਤਰ੍ਹਾਂ ਦਾ ਟੌਏ ਜਿਹੜਾ ਤੁਸੀਂ ਮੰਗੋਗੇ ਸਾਡੇ ਕੋਲ ਸਾਰਾ ਕੁਝ ਹੈਗਾ। ਆ ਲਓ ਜੀ, ਮੋਟੇ ਟਾਇਰਾਂ ਵਾਲਾ cycle, double disc brake, front shocker, ਸਾਰਾ ਸਾਈਕਲ ਬੈਰਿੰਗ ਚ ਹੈ ਜੀ।
ਇਹਨੂੰ ਜਿਹੜਾ ਮਰਜ਼ੀ ਬੱਚ- ਬੱਚਾ ਚਲਾਵੇ, ਤੁਸੀਂ ਆਪ ਖੁਦ ਚਲਾਉਣਾ ਚਾਹੁੰਦੇ ਹੋ, ਜਿਹੜਾ ਮਰਜ਼ੀ ਚਲਾਵੇ, ਕੋਈ ਦਿੱਕਤ ਨਹੀਂ ਹੈ। ਇਹਦੀ ਚਾਰ ਸਾਲ ਦੀ ਗਾਰੰਟੀ ਹੈ। ਅਸੈਸਰੀ ਸਾਰਾ ਕੁਝ ਲਗਾ ਕੇ ਦੇਵਾਂਗੇ ਤੁਹਾਨੂੰ। ਘੰਟੀ, ਤਾਲਾ, ਲੌਕ ਜੋ ਆਏਗਾ ਅਸੈਸਰੀ ਦੇ ਵਿੱਚ, ਤੁਹਾਨੂੰ ਸਾਰੀ ਅਸੈਸਰੀ ਸਾਰਾ ਕੁਝ ਤਿਆਰ ਕਰਕੇ ਦੇਵਾਂਗੇ ਤੁਹਾਨੂੰ। ਸਾਲ ਦੇ ਬੱਚੇ ਤੋਂ ਲੈ ਕੇ ਜੀ ਤੁਸੀਂ ਬੜੇ ਬੱਚੇ ਤੱਕ ਜਿੱਦਾਂ ਮਰਜ਼ੀ ਸਾਰੀ ਚੀਜ਼ ਲੈ ਸਕਦੇ ਹੋ ਸਾਡੇ ਕੋਲ। ਸਟਾਰਟਿੰਗ ਸਾਰੀ ਸਾਡੇ ਕੋਲ ਪੰਜ ਸੌ ਰੁਪਏ ਤੋਂ ਛੋਟੇ ਬੱਚੇ ਦੀ ਸਟਾਰਟਿੰਗ ਹੈ ਜੀ। A to Z ਬਹੁਤ ਵਧੀਆ ਮਾਡਲ ਮਿਲਣਗੇ ਸਾਡੇ ਕੋਲ, ਜਿਹੜਾ ਮਰਜ਼ੀ ਲਓਗੇ ਬਾਜ਼ਾਰ ਨਾਲੋਂ ਸਸਤਾ ਦੇਵਾਂਗੇ ਤੁਹਾਨੂੰ ਜੀ। ਨਾਲੇ ਜਿੱਥੋਂ ਮਰਜ਼ੀ ਦੀ ਰੇਟ ਪਤਾ ਕਰਕੇ ਤੁਹਾਡੇ ਕੋਲ ਆ ਸਕਦੇ ਹੋ ਤੇ ਤੁਹਾਨੂੰ ਬਾਜ਼ਾਰ ਨਾਲੋਂ ਬਿਲਕੁਲ ਸਸਤੀ ਤੇ ਰਿਆਇਤ ਚ ਦੇਵਾਂਗੇ, ਨਾਲੇ ਕੁਆਲਿਟੀ ਦੇਵਾਂਗੇ ਜਿਹੜੀ ਚੀਜ਼ ਸਾਡੇ ਕੋਲ ਆਏਗੀ ਨਾ ਜੀ। ਸਲਾਈਡਰ ਜਿਹੜੇ ਤੁਸੀਂ ਆਪਣੇ ਬੱਚਿਆਂ ਵਾਸਤੇ ਘਰੇ ਅੱਜ ਕੱਲ੍ਹ ਲੈ ਕੇ ਜਾ ਸਕਦੇ ਹੋ, ਜਿਹੜੇ ਤੁਸੀਂ ਸਕੂਲਾਂ 'ਚ ਯੂਜ਼ ਕਰਦੇ ਸੀ ਬੱਚੇ, ਉਹ ਹੁਣ ਤੁਸੀਂ ਘਰੇ ਵੀ ਯੂਜ਼ ਕਰ ਸਕਦੇ ਹੋ ਸਲਾਈਡਰ। ਇਹ ਤੁਹਾਨੂੰ ਪੂਰੇ ਸ਼ਹਿਰ 'ਚ ਕਿਤੇ ਨਹੀਂ ਮਿਲਣਾ ਜੀ। ਉਸ ਤੋਂ ਬਾਅਦ ਆਪਣੇ ਟੇਬਲ ਚੇਅਰ ਬੱਚੇ ਵਾਸਤੇ, ਤੁਸੀਂ ਬੱਚੇ ਨੂੰ ਸਟੱਡੀ ਕਰਵਾਣੀ, ਬੈਠੋ ਮਾਮਾ ਖੁਦ ਬੈਠ ਸਕਦੇ। ਦੇਖੋ ਵੇਟ ਦੇਖੋ ਕਿੰਨਾ ਕੈਪੈਸਿਟੀ ਹੈ, ਵਿਦ ਕਲੌਕ ਹੈ, ਵਿਦ ਸਾਰਾ ਕੁਝ ਹੈ। ਸਾਡੇ ਕੋਲ ਰੇਂਜਰ ਸਾਈਕਲ ਜਿਹੜਾ ਕਿ ਤੁਹਾਨੂੰ ਮਾਰਕੀਟ 'ਚ ਹੀ ਇਹਦੀ ਮਿਲੇਗੀ ਕੀਮਤ ਤੁਹਾਨੂੰ ਘੱਟੋ ਘੱਟ ਸੱਤ ਅੱਠ ਹਜ਼ਾਰ ਦੀ ਰੇਂਜ, ਸਾਡੇ ਕੋਲ ਮਿਲੇਗੀ ਸਿਰਫ ਪੈਂਤੀ ਸੌ ਰੁਪਿਆ। ਸਾਡੇ ਕੋਲ ਟਾਇਰ ਵੀ ਹੋਲਸੇਲ ਰੇਟ 'ਚ ਮਿਲਦੇ ਹਨ। ਸੀਐਟ ਤੋਂ ਲੈ ਕੇ ਐਮਆਰਐਫ, ਜਿਹੜਾ ਮਰਜ਼ੀ ਟਾਇਰ ਲਵੋ ਤੁਸੀਂ ਸਾਡੇ ਕੋਲ, ਸਾਰਾ ਤੁਹਾਨੂੰ ਹੋਲਸੇਲ 'ਚ ਮਿਲੇਗਾ ਸਰ ਤੁਹਾਨੂੰ। ਭਾਜੀ ਸਾਡੇ ਕੋਲ ਟਾਇਰਾਂ ਦਾ ਰੇਟ ਨਾ ਸਾਰੇ ਸ਼ਹਿਰ ਨਾਲੋਂ ਸਸਤਾ ਹੈ ਜੀ। ਜਿੱਥੋਂ ਮਰਜ਼ੀ ਪਤਾ ਕਰਕੇ ਆ ਜਾਓ ਕਿ ਹਾਂ ਵੀ ਟਾਇਰ ਦਾ ਕਿਆ ਰੇਟ ਹੈ, ਅਸੀਂ ਤੁਹਾਨੂੰ ਸਭ ਤੋਂ ਸਸਤਾ ਰੇਟ ਦੇਵਾਂਗੇ।